ਬਾਈ ਜੀ, ਸਰਬੱਤ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਪਿੰਡ ਅਲੀਸ਼ੇਰ ਖੁਰਦ, ਜ਼ਿਲ੍ਹਾ ਮਾਨਸਾ, ਅਤਲਾ ਕਲਾਂ ਤੋਂ 1.5 ਕਿਲੋਮੀਟਰ, ਅਲੀਸ਼ੇਰ ਕਲਾਂ ਤੋਂ ਕਰੀਬ 1 ਕਿਲੋਮੀਟਰ ਨਵਾਂ ਗੁਰਦੁਆਰਾ ਸਾਹਿਬ ਦੀ ਇਮਾਰਤ ਬਣ ਰਹੀ ਹੈ ਜੀ, ਜਿਹਦਾ ਢੂਲਾ ਬਣ ਕੇ, ਜਾਲ ਬੰਨ੍ਹ ਕੇ ਬਿਲਕੁਲ ਤਿਆਰ ਹੈ। 10,000 ਸਕੁਏਅਰ ਫੁੱਟ ਏਰੀਆ ਹੈ ਜੀ। ਪੰਜ ਮਸ਼ੀਨਾਂ ਚੱਲਣਗੀਆਂ। ਸੋ ਸੰਗਤ ਦੀ ਬਹੁਤ ਜ਼ਿਆਦਾ ਲੋੜ ਹੈ। ਆਸੇ-ਪਾਸੇ ਦੂਰ ਨੇੜੇ ਦੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਮੇਂ ਚੋਂ ਸਮਾਂ ਕੱਢ ਕੇ ਸੇਵਾ ਦੇ ਵਿੱਚ ਹਾਜ਼ਰੀਆਂ ਜ਼ਰੂਰ ਲਵਾਓ ਜੀ। ਸੰਗਤ ਦੀ ਬਹੁਤ ਜ਼ਿਆਦਾ ਲੋੜ ਹੈ।
ਬਾਈ ਜੀ, ਦਰਬਾਰ ਸਾਹਿਬ ਦਾ ਲੈਂਟਰ ਕੱਲ੍ਹ ਨੂੰ ਦਿਨ ਮੰਗਲਵਾਰ ਨੂੰ ਪਿੰਡ ਅਲੀਸ਼ੇਰ ਖੁਰਦ ਵਿਖੇ ਪਾਇਆ ਜਾਵੇਗਾ।
ਨਗਰ ਅਲੀਸ਼ੇਰ ਖੁਰਦ, ਜ਼ਿਲ੍ਹਾ ਮਾਨਸਾ ਵੱਲੋਂ ਨੇੜੇ ਤੇੜੇ ਦੀਆਂ ਸੰਗਤਾਂ ਨੂੰ ਕੀਤੀ ਜਾਂਦੀ ਹੈ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿ ਸੇਵਾਦਾਰ ਵੀਰ ਸੇਵਾ ਦੇ ਵਿੱਚ ਪਹੁੰਚ ਕੇ ਲਾਹਾ ਲੈ ਸਕਣ, ਸੇਵਾ ਕਰ ਸਕਣ।
ਸੰਗਤਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਪਹੁੰਚੋ, ਸੇਵਾ 'ਚ ਹਿੱਸੇ ਪਾਓ, ਕਿਉਂਕਿ ਪੰਜ ਮਸ਼ੀਨਾਂ ਲੱਗਣਗੀਆਂ।
ਪਿੰਡ ਅਲੀਸ਼ੇਰ ਖੁਰਦ, ਜ਼ਿਲ੍ਹਾ ਮਾਨਸਾ ਜੀ। ਨਵੇਂ ਗੁਰਦੁਆਰਾ ਸਾਹਿਬ ਦੀ ਇਮਾਰਤ ਬਣ ਕੇ ਤਿਆਰ ਹੋ ਰਹੀ ਹੈ, ਜਿਸ ਦਾ ਕੱਲ੍ਹ ਨੂੰ ਲੈਂਟਰ ਪਾਇਆ ਜਾਵੇਗਾ, 11 ਤਰੀਕ ਦਿਨ ਮੰਗਲਵਾਰ ਨੂੰ।
10,000 ਸਕੁਏਅਰ ਫੁੱਟ ਦਾ ਏਰੀਆ। ਸੰਗਤਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਪਹੁੰਚੋ। ਕੱਲ੍ਹ ਨੂੰ ਦਰਬਾਰ ਸਾਹਿਬ ਦਾ ਲੈਂਟਰ ਪਾਇਆ ਜਾਵੇਗਾ।
ਬਹੁਤ ਬਹੁਤ ਧੰਨਵਾਦ ਜੀ, ਵੱਧ ਤੋਂ ਵੱਧ ਸ਼ੇਅਰ ਕਰਨਾ।